ਅੱਜ ਕੱਲ੍ਹ ਇੱਕ ਵੀਡੀਓ ਚੱਲ ਰਹੀ ਹੈ ਜੇਸਿਕਾ ਵਾਲੀ, ਸੋ ਉਹਦੇ ਲਈ ਕੁਝ ਲਾਈਨਾਂ ਲਿਖੀਆਂ। ਜੇਕਰ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਪਸੰਦ ਆਵੇ ਤਾਂ। ਸੋ ਲਾਈਨਾਂ ਕੁਝ ਇਸ ਤਰ੍ਹਾਂ ਹੈ। ਸੋਸ਼ਲ ਮੀਡੀਆ ਤੇ ਯਾਰੋ ਬਸ ਜੇਸਿਕਾ ਹੀ ਛਾਈ ਹੈ। ਸੋਸ਼ਲ ਮੀਡੀਆ ਤੇ ਯਾਰੋ ਬਸ ਜੇਸਿਕਾ ਹੀ ਛਾਈ ਹੈ, ਪਰ ਕਿਸੇ ਨੂੰ ਕੀ ਪਤਾ ਵੀਡੀਓ AI ਨੇ ਬਣਾਈ ਹੈ। ਪਰ ਕਿਸੇ ਨੂੰ ਕੀ ਪਤਾ ਵੀਡੀਓ AI ਨੇ ਬਣਾਈ ਹੈ। ਕੋਈ ਗੱਲ ਕਰੇ ਵਫਾਦਾਰੀ ਦੀ, ਪੇਸ਼ ਹੁੰਦੇ ਨੇ ਵਿਚਾਰ ਕਈ। ਜਾਨਵਰਾਂ ਤੋਂ ਭਰੋਸਾ ਉੱਠ ਗਿਆ ਓਰਕਾ ਦੇ ਵਿਵਹਾਰ ਲਈ। ਜਾਨਵਰਾਂ ਤੋਂ ਭਰੋਸਾ ਉੱਠ ਗਿਆ ਓਰਕਾ ਦੇ ਵਿਵਹਾਰ ਲਈ। ਪਰ ਅਸਲ ਕਹਾਣੀ ਹੋਰ ਕੋਈ, ਸਭ AI ਦੀ ਮਾਇਆ ਹੈ। ਪਰ ਅਸਲ ਕਹਾਣੀ ਹੋਰ ਕੋਈ, ਸਭ AI ਦੀ ਮਾਇਆ ਏ। ਆਉਣ ਵਾਲਾ ਜ਼ਮਾਨਾ AI ਦਾ, ਵੀਡੀਓ ਵਿੱਚ ਸਮਝਾਇਆ ਏ। ਆਉਣ ਵਾਲਾ ਜ਼ਮਾਨਾ AI ਦਾ, ਵੀਡੀਓ ਵਿੱਚ ਸਮਝਾਇਆ ਏ। ਕੀ ਰੀਅਲ ਹੈ ਤੇ ਕੀ ਫੇਕ ਹੈ, 19-21 ਦਾ ਵੀ ਫਰਕ ਨਹੀਂ। ਕੀ ਰੀਅਲ ਹੈ ਤੇ ਕੀ ਫੇਕ ਹੈ, 19-21 ਦਾ ਵੀ ਫਰਕ ਨਹੀਂ। ਅਸੀਂ ਆਪਣੇ ਹੱਥੀਂ ਉੱਜੜ ਗਏ, ਇਸ ਗੱਲ ਵਿੱਚ ਕੋਈ ਤਰਕ ਨਹੀਂ। ਅਸੀਂ ਆਪਣੇ ਹੱਥੀਂ ਉੱਜੜ ਗਏ, ਇਸ ਗੱਲ ਵਿੱਚ ਕੋਈ ਤਰਕ ਨਹੀਂ। ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਹੁਣ ਸੋਚ ਸਮਝ ਕੇ ਪਾਇਓ ਜੀ। ਆਪਣੀ ਇੱਜ਼ਤ ਆਪਣੇ ਹੱਥੀਂ ਐਵੇਂ ਨਾ ਗਵਾਇਓ ਜੀ। ਆਪਣੀ ਇੱਜ਼ਤ ਆਪਣੇ ਹੱਥੀਂ ਐਵੇਂ ਨਾ ਗਵਾਇਓ ਜੀ। Thank you.